ਕੀ ਬੋਲਿਆ ਤੇ ਕਿੰਨੇ ਕੀ ਗੱਲ ਕੀਤੀ।
ਦੇਖੋ, ਰਾਮ ਮੰਦਿਰ ਨੂੰ ਲੈ ਕੇ ਗੱਲ ਹੋਈ ਹੈ ਕਿ ਜੇ ਰਾਮ ਮੰਦਿਰ ਦੇ ਵਿੱਚ ਅ, ਰਾਮ ਮੰਦਿਰ ਕਰਕੇ ਬੀਜੇਪੀ ਸਟਰੋਂਗ ਹੋਈ ਹੈ ਤਾਂ ਅਸੀਂ ਵੀ ਹਿੰਦੂ ਉਮੀਦਵਾਰ ਖੜਾ ਕਰੀਏ, ਜਿਸ ਕਰਕੇ ਆਪਾਂ ਜਿੱਤ ਸਕਦੇ ਹਾਂ।
ਗੱਲ ਇਹ ਆ ਕਿ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਵੇਖੀਏ ਕਿ ਰਾਮ ਕਿੰਨੀ ਵਾਰ ਲਿਖਿਆ। ਆਪਾਂ ਇਹ ਗੱਲਾਂ ਨਾ ਕਰੀਏ। ਤੁਸੀਂ ਸਾਰੇ ਗੁਰੂ ਨੂੰ ਮੰਨਣ ਤੁਸੀਂ ਸਾਰੇ ਗੁਰੂ ਨੂੰ ਮੰਨਣ ਵਾਲੇ ਹੋ।
ਤੁਹਾਡੇ ਵਰਕਰ ਕਹਿ ਰਹੀ ਇੰਨੀ ਗੱਲ ਹੈ। ਤੁਹਾਡੇ
ਹਰੇਕ ਪਾਰਟੀ ਦੇ ਵਿੱਚ ਆਪਾਂ ਵੇਖਦੇ ਹਾਂ ਕਿ ਕਈ ਵਾਰ ਆਪਣੀ ਬਰਾਤ ਦੇ ਵਿੱਚ ਚੰਗੇ ਲੋਕ ਵੀ ਜਾਂਦੇ ਆ, ਮਾੜੇ ਵੀ ਜਾਂਦੇ ਆ। ਯਾਰ, ਐਂ ਤਾਂ ਨਾ ਕਰਿਆ ਕਰੋ।
ਹੂੰ ਪਰ ਇਸ ਕੀ ਲੱਗਦਾ ਜਿਸ ਤਰ੍ਹਾਂ ਦੇ ਨਾਲ ਇਹ ਵਿਵਾਦ ਭਖਦਾ ਹੈ, ਉਹਨਾਂ ਉੱਤੇ ਕੋਈ ਪਾਰਟੀ ਵੱਲੋਂ ਕਾਰਵਾਈ ਹੋਣੀ ਚਾਹੀਦੀ ਹੈ?
ਤੇ ਉਹਦੇ ਇੱਧਰ ਲਿਆਓ, ਆਪਾਂ ਇੱਧਰ ਜਾਣਾ।
ਪਾਰਟੀ ਵੱਲੋਂ ਕੋਈ ਕਾਰਵਾਈ ਹੋਣੀ ਚਾਹੀਦੀ ਇਸ ਤਰ੍ਹਾਂ ਦੇ ਨਾਲ ਮੰਨਦੇ ਨੇ?
ਗੱਲ ਇਹ ਆ ਕਿ ਪਾਰਟੀ ਵੱਲੋਂ ਕਾਰਵਾਈ ਵੀ ਹੋਊਗੀ। ਮੈਂ ਤੇ ਇਹ ਗੱਲ ਗੱਲ ਅੰਦਰ ਵੀ ਜਿਹੜੇ ਲੋਕਾਂ ਦੇ ਸੁਝਾਅ ਹੀ ਨੇ ਕਿ ਅਨੁਸ਼ਾਸਨ ਦੇ ਵਿੱਚ ਰਹਿ ਕੇ ਸਾਨੂੰ ਗੱਲ ਕਰਨੀ ਚਾਹੀਦੀ ਹੈ।
ਪਰ ਮੰਨਦੇ ਹੋ ਕਿ ਜਦੋਂ
ਸੁਖਜਿੰਦਰ ਰੰਧਾਵਾ, ਨਵਜੋਤ ਸਿੱਧੂ ਇਹ ਅ, ਗਾਇਬ ਰਹੇ ਨੇ ਸੀਨੀਅਰ ਲੀਡਰ, ਬੂਥ ਲੈਵਲ ਤੋਂ ਵਰਕਰ ਜੋੜਨ ਦੀ ਗੱਲ ਕੀਤੀ ਜਾ ਰਹੀ ਹੈ।
ਗੱਲ ਇਹ ਹੈ ਕਿ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਜਿਹੜੇ ਨੇ, ਉਹ ਰਾਜਸਥਾਨ ਦੇ ਇੰਚਾਰਜ ਨੇ। ਉੱਥੇ ਵੀ ਜਿਹੜੀ ਇਲੈਕਸ਼ਨ ਆ, ਉਹ ਸਾਰੇ ਦੇਸ਼ ਦੇ ਵਿੱਚ ਹੀ ਹੋ ਰਹੀ ਹੈ, ਕੱਲੀ ਆਪਣੇ ਪੰਜਾਬ 'ਚ ਨਹੀਂ ਹੋ ਰਹੀ, ਇਸ ਕਰਕੇ ਉੱਥੇ ਨੇ।
ਨਵਜੋਤ ਸਿੰਘ ਸਿੱਧੂ ਜਿਹੜੇ ਗੁੱਸੇ ਨੇ ਜਾਂ ਕੀ ਕਹਿ ਸਕਦੇ ਆ?
ਉਹ ਮੈਂ ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ ਹਾਂ। ਮੈਨੂੰ ਇੱਥੋਂ ਬਾਰੇ ਤੁਸੀਂ ਜਿਹੜਾ ਕਿ ਇੱਥੋਂ ਦੇ ਜ਼ਿਲ੍ਹਾ ਪ੍ਰਧਾਨ ਨੂੰ ਪੁੱਛੋ ਕਿ ਉਹਨਾਂ ਨੂੰ ਇਨਵੀਟੇਸ਼ਨ ਦਿੱਤਾ ਜਾਂ ਨਹੀਂ ਦਿੱਤਾ।
ਪਰ ਕਾਂਗਰਸ ਦੇ ਵੱਡੇ ਚਿਹਰੇ ਨੇ, ਤੁਹਾਨੂੰ ਕੀ ਲੱਗਦਾ?
ਵੀਰੇ, ਜਿਹੜਾ ਵੱਡਾ ਚਿਹਰਾ ਹੈ, ਵੱਡਾ ਚਿਹਰਾ ਲੋਕਾਂ ਦੇ ਨਾਲ ਹੁੰਦਾ, ਪਬਲਿਕ ਨਾਲ ਵੱਡੇ ਹੋਈਦਾ। ਜੇ ਵੱਡੇ ਚਿਹਰੇ ਹੁੰਦੇ ਤੇ ਜ਼ਮਾਨਤਾਂ ਨਾ ਜ਼ਬਤ ਹੁੰਦੀ।
ਤੁਸੀਂ ਸਹਿਮਤ ਹੋ ਸਿੱਧੂ ਨਾਲ ਕਿ ਨਹੀਂ ਫਿਲਹਾਲ?
ਮੈਂ ਤਾਂ ਸਿੱਧੂ ਨਾਲ ਨਾ ਅੱਜ ਤੇ ਨਾ ਕੱਲ, ਮੈਂ ਤੇ ਇੱਕ ਗੱਲ ਕਰਦਾ ਕਿ ਜਿਹੜਾ ਬੰਦਾ ਪਾਰਟੀ ਦੇ ਖਿਲਾਫ ਚੱਲਦਾ, ਪਾਰਟੀ ਨੂੰ ਉਹਦੇ ਤੇ ਕਾਰਵਾਈ ਕਰਨੀ ਚਾਹੀਦੀ।
ਮੰਨਦੇ ਉਹਨਾਂ ਦੇ ਕਰਕੇ ਹਾਰ ਦਾ ਜਿਹੜਾ ਇੱਕ ਚਿਹਰਾ ਵੇਖਣ ਨੂੰ ਪਿਆ ਸੀ।
ਨਵਜੋਤ ਸਿੱਧੂ ਕਹਿੰਦੇ ਨੇ ਕਿ ਮੈਂ ਪਾਰਟੀ ਹਾਈ ਕਮਾਨ ਨੂੰ ਪੁੱਛ ਕੇ ਸਾਰੀ ਰੈਲੀਆਂ ਕੱਢ ਰਿਹਾ।
ਗੱਲ ਇਹ ਆ ਕਿ ਜਿਹੜੀਆਂ ਰੈਲੀਆਂ ਨੇ, ਉਹ ਸਾਡੇ ਇੰਚਾਰਜ ਸਾਹਿਬ ਆਏ ਨੇ, ਉਹ ਇਹਨਾਂ ਨੂੰ ਵੀ ਪਤਾ। ਔਰ ਜਿਹੜਾ ਪਿੱਛੇ ਜੇ ਤੁਸੀਂ ਦੇਖਿਆ ਕਿ ਮੋਗੇ 'ਚ ਜਿਹੜੀ ਰੈਲੀ ਹੋਈ ਹੈ, ਉਹਦੇ ਵਿੱਚ ਵੀ ਜਿਹੜਾ ਕਿ ਜਿਨ੍ਹਾਂ ਨੇ ਰੈਲੀ ਕਰਾਈ ਸੀ, ਉਹਨਾਂ ਤੇ ਪਾਰਟੀ ਨੇ ਬਣਦੀ ਕਾਰਵਾਈ ਕੀਤੀ। ਉਹ ਤੁਹਾਨੂੰ ਆਪੇ ਪਤਾ ਲੱਗ ਗਿਆ ਕਿ ਪਾਰਟੀ ਦੀਆਂ ਰੈਲੀਆਂ ਨੇ ਜਾਂ ਕਿੰਦੀਆਂ ਰੈਲੀਆਂ ਨੇ।
ਚਲਾ ਜਲਦੀ।